Punjab Congress ਨੇ ਕੀਤੀ ਪੰਜਾਬ ਇੰਚਾਰਜ ਦਵਿੰਦਰ ਯਾਦਵ ਨਾਲ ਮੀਟਿੰਗ। ਨਵਜੋਤ ਸਿੱਧੂ ਨੂੰ ਲੈ ਕੇ ਪਾਰਟੀ ਵਿੱਚ ਟਕਰਾਅ, ਸੁਖਜਿੰਦਰ ਰੰਧਾਵਾ ਨੇ ਵੱਟਿਆ ਪਾਸਾ, ਕਿਹਾ ਮੈਨੂੰ ਸਿੱਧੂ ਬਾਰੇ ਨਾ ਪੁੱਛਿਆ ਕਰੋ ਸਵਾਲ। ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧੀਆਂ ਤੇ ਨਿਸ਼ਾਨਾ, ਕਿਹਾ ਮਾਲ ਗੱਡੀ ਦੇ ਜਿਵੇਂ ਖਾਲੀ ਡੱਬੇ ਜ਼ਿਆਦਾ ਖੜਕਦੇ ਹਨ, ਉਵੇਂ ਵਿਰੋਧੀ ਵੀ ਹੋ ਚੁੱਕੇ ਹਨ ਖਾਲੀ। ਹਿੱਟ ਐਂਡ ਰਨ ਐਕਟ ਦੇ ਵਿਰੋਧ ਨੂੰ ਤੇਜ਼ ਕਰਨਗੀਆਂ ਟਰੱਕ ਯੂਨੀਅਨਾਂ, ਸੂਬਾ ਸਬ ਕਮੇਟੀ ਨਾਲ ਬੈਠਕ ਬੇਸਿੱਟਾ, ਡੂੰਘਾ ਹੋ ਸਕਦਾ ਹੈ ਪੈਟਰੋਲ ਡੀਜ਼ਲ ਦਾ ਸੰਕਟ। ਰਿਕਾਰਡ ਪੇਸ਼ ਨਹੀਂ ਕਰ ਸਕੀ ਪੁਲਿਸ। ਸੁਖਪਾਲ ਖਹਿਰਾ ਦੀ ਜ਼ਮਾਨਤ ਦੀ ਸੁਣਵਾਈ ਮੁਲਤਵੀ, ਹੁਣ 11 ਨੂੰ ਹੋਵੇਗੀ ਸੁਣਵਾਈ। ਇੰਡੀਆ ਅਲਾਇੰਸ ਨੂੰ ਲੈ ਕੇ ਹਰਸਿਮਰਤ ਬਾਦਲ ਦਾ ਵੱਡਾ ਨਿਸ਼ਾਨਾ, ਕਿਹਾ ਆਪ ਤੇ ਕਾਂਗਰਸ 2013 ਵਿੱਚ ਹੋਏ ਗੱਠਜੋੜ ਨੂੰ ਰਸਮੀ ਰੂਪ ਦੇ ਰਹੀ। ਪੰਜਾਬ ਕਾਂਗਰਸ ਦੇ ਆਗੂਆਂ ਦੀ ਕਾਂਗਰਸ ਦੇ ਪੰਜਾਬ ਇੰਚਾਰਜ ਦਵਿੰਦਰ ਯਾਦਵ ਨਾਲ ਮੀਟਿੰਗ ਹੋਈ। ਦਵਿੰਦਰ ਯਾਦਵ ਮੰਗਲਵਾਰ ਸਵੇਰੇ ਪ੍ਰਦੇਸ਼ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਕਾਂਗਰਸ ਭਵਨ ਪਹੁੰਚੇ, ਜਿੱਥੇ ਉਹਨਾਂ ਨੇ ਸਭ ਤੋਂ ਪਹਿਲਾਂ ਸੀਨੀਅਰ ਕਾਂਗਰਸੀ ਆਗੂਆਂ ਨਾਲ ਮੀਟਿੰਗ ਕੀਤੀ। ਅਤੇ ਉਧਰ ਹੀ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਨਵਜੋਤ ਸਿੱਧੂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਨਵਜੋਤ ਸਿੱਧੂ ਬਾਰੇ ਪੁੱਛੇ ਗਏ ਇੱਕ ਸਵਾਲ ਤੇ ਜਵਾਬ 'ਚ ਰੰਧਾਵਾ ਨੇ ਕਿਹਾ ਕਿ ਉਹਨਾਂ ਦੀ ਸਿੱਧੂ ਨਾਲ ਉਹਨਾਂ ਦੇ ਕੋਈ ਚੰਗੇ ਸੰਬੰਧ ਨਹੀਂ ਹਨ, ਇਸ ਲਈ ਸਿੱਧੂ ਬਾਰੇ ਸਵਾਲ ਨਾ ਪੁੱਛਿਆ ਜਾਵੇ। ਉਹਨਾਂ ਕਿਹਾ ਕਿ ਪਾਰਟੀ ਵੱਖਰੀ ਚੀਜ਼ ਹੁੰਦੀ ਹੈ, ਪਰ ਜਦੋਂ ਤੁਹਾਡੇ ਸੰਬੰਧ ਕਿਸੇ ਨਾਲ ਠੀਕ ਨਾ ਹੋਣ ਤਾਂ ਉਸ ਬਾਰੇ ਬੋਲਣਾ ਮੈਂ ਠੀਕ ਨਹੀਂ ਸਮਝਦਾ।
ਵੇਖੋ, ਮੇਰੀ ਸਿੱਧੂ ਸਾਹਿਬ ਨਾਲ ਕੋਈ ਬਹੁਤ ਹੈ ਨਹੀਂ, ਮੈਨੂੰ ਨਾ ਹੀ ਸਵਾਲ ਪੁੱਛਿਆ ਕਰੋ, ਠੀਕ ਹੈ? ਕਿਉਂਕਿ ਮੈਂ ਦੇਖੋ, ਪਾਰਟੀ ਅਲੱਗ ਚੀਜ਼ ਹੁੰਦੀ ਆ, ਆਪਣੇ ਤੁਹਾਡੇ ਰਿਲੇਸ਼ਨ ਜਦੋਂ ਨਾ ਕਿਸੇ ਨਾਲ ਠੀਕ ਹੋਣ ਤੇ ਉਹਦੇ ਤੇ ਬੋਲਣਾ ਮੈਂ ਠੀਕ ਨਹੀਂ ਸਮਝਦਾ। ਪਹਿਲਾਂ ਪਾਰਟੀ ਦੀ ਗੱਲ ਕਰਨੀ ਚਾਹੀਦੀ ਹੈ, ਬਾਅਦ ਚ ਸਾਨੂੰ ਕੋਈ ਹੋਰ ਗੱਲ ਕਰਨੀ ਚਾਹੀਦੀ ਹੈ। ਇਹਦੇ ਚ ਜੇ ਇਨਡਿਸਪਲਿਨ ਆ, ਜੇ ਘਰ 'ਚ ਵੀ ਇਨਡਿਸਪਲਿਨ ਹੋਏਗਾ ਤੇ ਉਹ ਨਹੀਂ ਚੱਲਦਾ, ਜੇ ਡਿਸਪਲਿਨ ਹੋਏਗਾ ਤੇ ਉਹ ਜ਼ਰੂਰ ਚੱਲਦਾ।
ਉਧਰ ਜੇ ਗੱਲ ਨਵਜੋਤ ਸਿੱਧੂ ਦੀ ਕਰੀ ਜਾਏ ਤਾਂ ਪੰਜਾਬ ਕਾਂਗਰਸ ਦੇ ਆਗੂਆਂ ਦੇ ਵਿਰੋਧ ਦਰਮਿਆਨ ਨਵਜੋਤ ਸਿੱਧੂ ਦੀ ਇਹ ਤੀਜੀ ਰੈਲੀ ਸੀ। ਉਹਨਾਂ ਨੇ ਆਪਣੀ ਪਹਿਲੀ ਰੈਲੀ ਬਠਿੰਡਾ ਦੇ ਪਿੰਡ ਮਹਿਰਾਜ ਵਿੱਚ ਕੀਤੀ। ਉਦੋਂ ਕਾਂਗਰਸ ਦੇ ਸੀਨੀਅਰ ਆਗੂ ਬਾਜਵਾ ਨੇ ਇਸ ਦਾ ਵਿਰੋਧ ਕਰਦਿਆਂ ਕਿਹਾ ਸੀ ਕਿ ਸਿੱਧੂ ਨੂੰ ਆਪਣਾ ਵੱਖਰਾ ਅਖਾੜਾ ਨਹੀਂ ਲਾਉਣਾ ਚਾਹੀਦਾ। ਇਸ ਦੌਰਾਨ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਸਭ ਨੂੰ ਅਨੁਸ਼ਾਸਨ ਵਿੱਚ ਰਹਿਣਾ ਪਵੇਗਾ, ਨਹੀਂ ਤਾਂ ਪਾਰਟੀ ਛੱਡਣੀ ਪਵੇਗੀ।
ਜਿਹੜਾ 80 ਵੀ ਰਲ ਕੇ ਖੇਡੇ, ਪਾਰਟੀ ਗਿਰਵੀ ਧਰ ਦੇ, ਉਹ ਚੈਂਪੀਅਨ। ਕਿਉਂ? ਕੋਈ ਕਾਂਗਰਸੀ ਐਸਾ ਜਿਹੜਾ ਦੂਸਰੀ ਪਾਰਟੀ ਦੀ ਬੋਲੀ ਬੋਲੂ, ਉਹ ਜਲੀਲ ਵੀ ਹੋਊ, ਉਹਨੂੰ ਵਰਕਰ ਜਲੀਲ ਕਰੂ। 80-20 ਦੇ ਸਮਝੌਤੇ ਨਹੀਂ ਕਰਦੇ, ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ। ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ, ਪੰਜਾਬ ਕਾਂਗਰਸ ਨੂੰ ਅਣਖ ਜਗਾਉਣੀ ਪਊਗੀ, ਪੰਜਾਬ ਕਾਂਗਰਸ ਨੂੰ ਉਹ ਪੁਰਾਣੇ ਲੀਡਰਾਂ ਨੂੰ ਯਾਦ ਕਰਨਾ ਪਊਗਾ। ਔਰ ਇੱਕੋ ਚੀਜ਼ ਜੇ ਜਾਗਦੀ ਪੰਜਾਬ ਦੇ ਅੰਦਰ ਕਾਂਗਰਸ ਦੇ ਲੀਡਰਾਂ ਦੇ ਉੱਤੇ ਭਰੋਸਾ, ਉਸੇ ਦਿਨ ਝੰਡੇ 'ਚ ਡੰਡਾ ਲੱਗ ਜੂ, ਤੰਬੂ 'ਚ ਬੰਬੂ ਲਾ। ਤੇ ਇੱਥੇ ਜੇ 5-7 ਹਜ਼ਾਰ ਬੰਦਾ ਕਿਤੇ ਇਕੱਠਾ ਹੋ ਜਾਂਦਾ, ਕਿਉਂ ਢਿੱਡ ਪੀੜ ਹੁੰਦੀ ਹੈ ਭਾਈ?
ਮੈਂ ਇੱਥੇ ਆਪਣੇ ਪਰਿਵਾਰ ਦੀ ਅਗਵਾਈ ਕਰ ਰਿਹਾ, ਨਾ ਮੇਰੀ ਰੇਤੇ ਦੀ ਖੱਡ, ਨਾ ਮੇਰਾ ਕੋਈ ਬਿਜ਼ਨਸ, ਨਾ ਮੇਰੀ ਸ਼ਰਾਬ ਦੀ ਖੱਡ ਹੈ। ਕੀ ਕਿਹਦੇ ਲਈ ਲੜਦੇ ਆ? ਪੰਜਾਬ ਦੇ ਇਸ ਸਿਸਟਮ ਨੂੰ ਬਦਲਣ ਲਈ ਲੜਦੇ ਆ।
ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ੍ਹ 520 ਨੌਜਵਾਨਾਂ ਨੂੰ ਸਹਿਕਾਰਤਾ ਵਿਭਾਗ ਵਿੱਚ ਨਿਯੁਕਤੀ ਪੱਤਰ ਸੌਂਪੇ। ਇਸ ਦੌਰਾਨ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਸਾਡਾ ਮਕਸਦ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ। ਇਸ ਦੇ ਨਾਲ ਸੀਐਮ ਭਗਵੰਤ ਮਾਨ ਨੇ ਵਿਰੋਧੀਆਂ ਤੇ ਚੁਟਕੀ ਲੈਂਦੇ ਕਿਹਾ ਕਿ ਜਿਵੇਂ ਖਾਲੀ ਮਾਲ ਗੱਡੀ ਦੇ ਡੱਬੇ ਜ਼ਿਆਦਾ ਖੜਕਦੇ ਹਨ, ਇਸੇ ਤਰ੍ਹਾਂ ਵਿਰੋਧੀ ਵੀ ਮੇਰੇ ਖਿਲਾਫ ਬੋਲ ਰਹੇ ਹਨ। ਵਿਰੋਧੀ ਪੂਰੀ ਤਰ੍ਹਾਂ ਖਾਲੀ ਹੋ ਚੁੱਕੇ ਹਨ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਅਤੇ ਦੇਸ਼ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਕੋਈ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰੀ ਕੀਤਾ ਹੈ। ਮਾਨ ਨੇ ਕਿਹਾ ਕਿ 60 ਤੋਂ 70 ਹਜ਼ਾਰ ਕਰੋੜ ਦੀ ਇਨਵੈਸਟਮੈਂਟ ਪੰਜਾਬ ਵਿੱਚ ਆਈ ਹੈ। ਇਸ ਨਾਲ 2 ਲੱਖ ਤੋਂ ਵੱਧ ਨੌਜਵਾਨਾਂ ਨੂੰ ਰੋਜ਼ਗਾਰ ਮਿਲੇਗਾ।
ਸਾਈਨ ਕਰ ਦੇਣਾ। ਇਦੋਂ ਬਦਕਿਸਮਤੀ ਇਹ, ਇਦੋਂ ਪਹਿਲਾਂ ਵਾਲੇ ਪੁੱਛਦੇ ਜੀ ਮੇਰਾ ਕੀ ਫਾਇਦਾ ਹੈ, ਮੇਰੇ ਪਰਿਵਾਰ ਦਾ ਕੀ ਫਾਇਦਾ ਹੈ, ਮੇਰੇ ਭਤੀਜੇ ਦਾ ਕੀ ਫਾਇਦਾ ਹੈ, ਮੇਰੇ ਸਾਲੇ ਦਾ ਕੀ ਫਾਇਦਾ ਹੈ, ਮੇਰੇ ਜੀਜੇ ਦਾ ਕੀ ਫਾਇਦਾ ਹੈ। ਉਹ ਆਹ ਦੇਖਦੇ ਰਹੇ, ਉਹ ਆਹ ਦੇਖਦੇ ਰਹੇ ਬਸ। ਸੋ ਇਸ ਕਰਕੇ ਹੁਣ ਸਭ ਤੋਂ ਵੱਧ ਤੜਫਦੇ ਵੀ ਉਹੀ ਨੇ। ਰੋਜ਼ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਤੜਕੇ ਉੱਠ ਕੇ, ਤੜਕੇ ਉੱਠ ਕੇ ਲੱਗ ਜਾਂਦੇ ਆ, ਐਂ ਕਿਉਂ ਕਰਤਾ, ਉਹ ਕਿਉਂ ਕਰਤਾ। ਮੈਂ ਤਾਂ ਇਹੀ ਕਹੂੰਗਾ, ਜਿਹੜੀ ਮਾਲ ਗੱਡੀ ਹੁੰਦੀ ਹੈ ਨਾ, ਉਹ ਜਦੋਂ ਖਾਲੀ ਹੁੰਦੀ ਹੈ, ਖਾਲੀ ਡੱਬੇ ਸਭ ਤੋਂ ਵੱਧ ਖੜਕਾ ਕਰਦੇ ਨੇ। ਜਦੋਂ ਮਾਲ ਗੱਡੀ ਭਰ ਜਾਂਦੀ ਹੈ, ਆਰਾਮ ਨਾਲ ਲੰਘ ਜਾਂਦੀ ਹੈ। ਸੋ ਇਹਨਾਂ ਡੱਬੇ ਖਾਲੀ ਹੋ ਗਏ ਹੁਣ, ਇਹਨਾਂ ਡੱਬੇ ਖਾਲੀ ਨੇ, ਵੋਟਾਂ ਡੱਬੇ ਵੀ ਖਾਲੀ ਨੇ, ਫਿਰ ਖੜਕਾ ਤਾਂ ਕਰਨਗੇ ਹੀ, ਫਿਰ ਉਹ ਖੜਕਾ ਕਰੀ ਜਾਣ, ਫਿਰ ਜੋ ਮਰਜ਼ੀ ਕਹੀ ਜਾਣ।
ਲੋਕ ਸਭਾ ਵਿੱਚ ਪਾਸ ਕੀਤੇ ਗਏ ਹਿੱਟ ਐਂਡ ਰਨ ਐਕਟ ਦੇ ਵਿਰੋਧ ਵਿੱਚ ਟਰੱਕ ਯੂਨੀਅਨਾਂ ਇੱਕ ਵਾਰ ਫੇਰ ਹੜਤਾਲ ਤੇ ਚਲੀਆਂ ਗਈਆਂ ਹਨ। ਸਬ ਕਮੇਟੀ ਨਾਲ ਟਰੱਕ ਯੂਨੀਅਨ ਦੀ ਮੰਗਲਵਾਰ ਨੂੰ ਚੰਡੀਗੜ੍ਹ ਵਿੱਚ ਹੋਈ ਮੀਟਿੰਗ ਬੇਸਿੱਟਾ ਰਹੀ, ਜਿਸ ਤੋਂ ਬਾਅਦ ਯੂਨੀਅਨ ਨੇ ਇੱਕ ਵਾਰ ਫੇਰ ਸੰਘਰਸ਼ ਤੇਜ਼ ਕਰਨ ਦਾ ਐਲਾਨ ਕੀਤਾ ਹੈ। ਇੰਨਾ ਹੀ ਨਹੀਂ, ਬਠਿੰਡਾ ਤੇਲ ਡਿਪੂ ਤੋਂ ਟੈਂਕਰ ਵੀ ਨਹੀਂ ਭੇਜੇ ਗਏ ਹਨ। ਚੰਡੀਗੜ੍ਹ ਵਿੱਚ ਟਰੱਕ ਯੂਨੀਅਨ ਅਤੇ ਪੰਜਾਬ ਸਰਕਾਰ ਦੀ ਸਬ ਕਮੇਟੀ ਦਰਮਿਆਨ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਚੀਮਾ ਤੇ ਕੁਲਦੀਪ ਸਿੰਘ ਧਾਲੀਵਾਲ ਸ਼ਾਮਲ ਸਨ। ਇਸ ਮੀਟਿੰਗ ਵਿੱਚ ਟਰੱਕ ਯੂਨੀਅਨਾਂ ਦੀਆਂ ਵੱਖ-ਵੱਖ 9 ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਸ਼ਮੂਲੀਅਤ ਕੀਤੀ। ਇਹ ਬੈਠਕ ਪੂਰੀ ਤਰ੍ਹਾਂ ਬੇਸਿੱਟਾ ਰਹੀ, ਜਿਸ ਤੋਂ ਬਾਅਦ ਡਰਾਈਵਰਾਂ ਨੇ ਧਰਨਾ ਹੋਰ ਤੇਜ਼ ਕਰਨ ਦੀ ਗੱਲ ਆਖੀ ਹੈ। ਟਰੱਕ ਯੂਨੀਅਨ ਨੇ ਸਪਸ਼ਟ ਕੀਤਾ ਹੈ ਕਿ ਜੇਕਰ ਲੋੜ ਪਈ ਤਾਂ ਬਠਿੰਡਾ ਤੋਂ ਬਾਅਦ ਪੰਜਾਬ ਦੇ ਬਾਕੀ 3 ਤੇਲ ਡਿਪੂਆਂ ਤੋਂ ਵੀ ਸਪਲਾਈ ਰੋਕ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਮੀਟਿੰਗ ਵਿੱਚ ਕੋਈ ਵੀ ਸਪਸ਼ਟ ਜਵਾਬ ਨਹੀਂ ਦੇ ਸਕੀ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੀ ਕੇਂਦਰ ਸਰਕਾਰ ਨਾਲ 31 ਜਨਵਰੀ ਨੂੰ ਮੀਟਿੰਗ ਹੈ, ਜਿਸ ਤੋਂ ਬਾਅਦ ਸਥਿਤੀ ਸਪਸ਼ਟ ਹੋਵੇਗੀ। ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਮੰਗਲਵਾਰ ਤੱਕ ਮੁਲਤਵੀ ਕਰ ਦਿੱਤੀ ਗਈ ਹੈ। ਹੁਣ ਅਗਲੀ ਸੁਣਵਾਈ 11 ਜਨਵਰੀ ਨੂੰ ਹੋਵੇਗੀ। ਇਹ ਜਾਣਕਾਰੀ ਉਹਨਾਂ ਦੇ ਵਕੀਲ ਕਵਲਜੀਤ ਸਿੰਘ ਨੇ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਪੁਲਿਸ ਮੰਗਲਵਾਰ ਨੂੰ ਅਦਾਲਤ ਵਿੱਚ ਰਿਕਾਰਡ ਪੇਸ਼ ਨਹੀਂ ਕਰ ਸਕੀ। ਜੱਜ ਸੁਪ੍ਰੀਤ ਕੌਰ ਦੀ ਅਦਾਲਤ ਨੇ 6 ਜਨਵਰੀ ਨੂੰ ਸੁਖਪਾਲ ਖਹਿਰਾ ਨੂੰ 14 ਦਿਨ ਲਈ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਸੀ, ਜਿਸ ਤੋਂ ਬਾਅਦ ਸੁਖਪਾਲ ਖਹਿਰਾ ਨੂੰ ਨਾਭਾ ਜੇਲ੍ਹ ਵਿੱਚ ਭੇਜਿਆ ਗਿਆ ਸੀ। ਉਹਨਾਂ ਦੇ ਵਕੀਲ ਨੇ ਜ਼ਮਾਨਤ ਪਟੀਸ਼ਨ ਦਾਇਰ ਕੀਤੀ ਸੀ, ਜਿਸ ਤੇ ਪੁਲਿਸ ਨੂੰ ਰਿਕਾਰਡ ਪੇਸ਼ ਕਰਨ ਲਈ ਕਿਹਾ ਗਿਆ ਸੀ। 9 ਜਨਵਰੀ ਨੂੰ ਰਿਕਾਰਡ ਪੇਸ਼ ਕੀਤਾ ਜਾਣਾ ਸੀ, ਪਰ ਰਿਕਾਰਡ ਪੇਸ਼ ਨਾ ਹੋਣ ਕਾਰਨ ਸੁਣਵਾਈ ਦੀ ਅਗਲੀ ਤਰੀਕ 11 ਜਨਵਰੀ ਦੇ ਦਿੱਤੀ ਗਈ ਹੈ। ਇਹ ਵੀ ਦੱਸ ਦਈਏ ਕਿ ਕਈ ਸਾਲ ਪੁਰਾਣੇ ਐਨਡੀਪੀਐਸ ਕੇਸ ਵਿੱਚ ਜੇਲ੍ਹ ਵਿੱਚ ਬੰਦ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਵੀਰਵਾਰ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਥਾਣਾ ਸੁਭਾਨਪੁਰ ਵਿੱਚ ਦਰਜ ਕੇਸ ਵਿੱਚ ਕਪੂਰਥਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਨਾਭਾ ਜੇਲ੍ਹ ਤੋਂ ਗ੍ਰਿਫਤਾਰ ਕਰਕੇ ਕਪੂਰਥਲਾ ਅਦਾਲਤ ਵਿੱਚ ਪੇਸ਼ ਕਰਨ ਮਗਰੋਂ ਉਹਨਾਂ ਦਾ ਇੱਕ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਜਿਸ ਤੋਂ ਬਾਅਦ ਸ਼ੁੱਕਰਵਾਰ ਨੂੰ ਅਦਾਲਤ ਨੇ ਉਹਨਾਂ ਨੂੰ 14 ਦਿਨ ਲਈ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਸੀ। ਸਾਬਕਾ ਕੇਂਦਰੀ ਮੰਤਰੀ ਅਤੇ ਬਠਿੰਡਾ ਤੋਂ ਐਮਪੀ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਕਾਂਗਰਸ ਨਾਲ 2013 ਵਿੱਚ ਹੀ ਹੱਥ ਮਿਲਾ ਲਏ ਸਨ, ਪਰ ਹੁਣ ਤਾਂ ਸਿਰਫ ਕੌਮੀ ਤੌਰ ਤੇ ਪੰਜਾਬ ਪੱਧਰ ਤੇ ਗੱਠਜੋੜ ਨੂੰ ਰਸਮੀ ਰੂਪ ਦਿੱਤਾ ਜਾ ਰਿਹਾ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਇਸ ਸਭ ਤੋਂ ਸਾਬਤ ਹੁੰਦਾ ਹੈ ਕਿ ਆਪ ਅਤੇ ਕਾਂਗਰਸ ਸਿਰਫ ਵਿਖਾਵੇ ਦੇ ਝਗੜਿਆਂ ਨਾਲ ਪੰਜਾਬੀਆਂ ਨੂੰ ਮੂਰਖ ਬਣਾਉਣ ਦਾ ਯਤਨ ਕਰ ਰਹੀ ਹੈ, ਹਾਲਾਂਕਿ ਉਹ ਅਗਲੇ ਸਮੇਂ ਵਿੱਚ ਲੋਕ ਸਭਾ ਚੋਣਾਂ ਇਕੱਠਿਆਂ ਲੜਨ ਵਾਲੇ ਹਨ। ਉਹਨਾਂ ਕਿਹਾ ਕਿ ਜਿਸ ਤਰੀਕੇ ਕਾਂਗਰਸ ਨੇ ਸੂਬੇ ਵਿੱਚ ਮੁੱਖ ਵਿਰੋਧੀ ਧਿਰ ਹੋਣ ਦੇ ਬਾਵਜੂਦ ਆਪ ਨਾਲ ਸਮਝੌਤਾ ਕੀਤਾ ਹੈ, ਇਸ ਤੋਂ ਸਾਬਤ ਹੁੰਦਾ ਹੈ ਕਿ ਉਹਨਾਂ ਨੂੰ ਲੋਕਾਂ ਦੀ ਭਲਾਈ ਵਿੱਚ ਕੋਈ ਵੀ ਦਿਲਚਸਪੀ ਨਹੀਂ ਹੈ ਤੇ ਉਹ ਥੋੜ੍ਹੇ ਸਿਆਸੀ ਹਿੱਤਾਂ ਖਾਤਰ ਕਿਸੇ ਵੀ ਪੱਧਰ ਤੱਕ ਜਾ ਸਕਦੀ ਹੈ।
ਇਹਨਾਂ ਦਾ ਸਮਝੌਤਾ 2013 'ਚ, ਮੈਂ ਤਾਂ ਹਰੇਕ ਇਲੈਕਸ਼ਨ ਦੇ ਵੇਲੇ ਸਟੇਜਾਂ ਤੋਂ ਕਹਿੰਦੀ ਰਹੀ ਹਾਂ, 2013 'ਚ ਜਿਹੜੇ ਕੇਜਰੀਵਾਲ ਨੇ ਆਪਦੇ ਬੱਚਿਆਂ ਦੀ ਸਿਰ ਦੀ ਸਹੁੰ ਖਾਧੀ ਸੀ ਕਿ ਮੈਂ ਸਿਆਸਤ 'ਚ ਕਦੇ ਨਹੀਂ ਆਵਾਂਗਾ, ਕਦੇ ਕਾਂਗਰਸ ਦੇ ਨਾਲ ਸਮਝੌਤਾ ਨਹੀਂ ਕਰਾਂਗਾ, ਕਿਉਂਕਿ ਕਾਂਗਰਸ ਭ੍ਰਿਸ਼ਟ ਪਾਰਟੀ, ਇਹਨੂੰ ਜੇਲ੍ਹ 'ਚ ਧੱਕਣਾ ਹੈ। ਤੇ ਜਦ ਕੇਜਰੀਵਾਲ ਦੀ ਸੀਟਾਂ ਘਟ ਗਈਆਂ ਤਾਂ ਫਿਰ ਉਹਨਾਂ ਵੋਟਾਂ ਦੇ ਬਾਅਦ ਉਸ ਕਾਂਗਰਸ ਦੇ ਨਾਲ, ਭ੍ਰਿਸ਼ਟ ਕਾਂਗਰਸ ਦੇ ਨਾਲ ਸਮਝੌਤਾ ਕਰਕੇ ਇਹਨੇ ਦਿੱਲੀ 'ਚ ਸਰਕਾਰ ਬਣਾਈ। ਤੇ 2015 ਤੋਂ ਲੈ ਕੇ ਅੱਜ ਤੱਕ ਦੋਨਾਂ ਦਾ ਨਿਸ਼ਾਨਾ ਇਕੱਲੇ ਸ਼੍ਰੋਮਣੀ ਅਕਾਲੀ ਦਲ ਰਿਹਾ ਤੇ ਦੋਨਾਂ ਨੇ ਰੱਜ ਕੇ ਭੰਡੀ ਪ੍ਰਚਾਰ, ਝੂਠਾ ਪ੍ਰਚਾਰ ਸਾਡੇ ਖਿਲਾਫ ਕਰਕੇ 5 ਸਾਲ ਕਾਂਗਰਸ ਨੇ ਲਾਹਾ ਲਿੱਤਾ। ਫਿਰ ਕਾਂਗਰਸੀਆਂ ਨੇ ਆਪ ਦੀ ਵੋਟਾਂ ਵੱਧ ਗਿਣਤੀ 'ਚ ਆਮ ਆਦਮੀ ਨੂੰ ਪਾ ਕੇ ਇਹਨਾਂ ਦੀ 92 ਦੀ ਇਹਨਾਂ ਦੀ ਸਰਕਾਰ ਬਣਾਈ। ਤੇ ਦੋਨਾਂ ਦਾ ਨਿਸ਼ਾਨਾ ਅੱਜ ਵੀ ਇਕੱਲੇ ਅਕਾਲੀ ਦਲ ਨੂੰ ਭੰਡਦੇ ਨੇ, ਆਪਸ ਨੂੰ ਤਾਂ ਕੁਝ ਕਹਿੰਦੇ ਨਹੀਂ। ਮੈਂ ਤਾਂ ਪਹਿਲੇ ਵੀ ਕਹਿੰਦੀ ਸੀ ਇਹ ਇਕੱਠੇ ਨੇ, ਤੇ ਹੁਣ ਤਾਂ ਸ਼ਰੇਆਮ ਇਕੱਠੇ ਹੋ ਗਏ। ਕੱਲ ਤਾਈਂ ਵੀ ਜਿਹੜੇ ਬੇਈਮਾਨ ਭਗਵੰਤ ਮਾਨ, ਜਿਹੜੇ ਕਾਂਗਰਸੀਆਂ ਨੂੰ ਬੇਈਮਾਨ ਕਹਿ ਕੇ, ਚੋਰ ਲੁਟੇਰੇ ਕਹਿ ਕੇ ਸਰਕਾਰ ਬਣਾਈ, ਅੱਜ ਉਹਨਾਂ ਲੁਟੇਰਿਆਂ ਦੇ ਨਾਲ ਇਕੱਠੇ ਹੋ ਗਏ। ਤੇ ਉਹ ਕਹਿੰਦੇ ਚੋਰ ਚੋਰ ਮਸੇਰੇ ਭਾਈ। ਇਹ ਤਾਂ ਬਿਲਕੁਲ ਸਾਹਮਣੇ ਆ ਗਿਆ ਕਿ ਦੋਨੋਂ ਲੁਟੇਰੇ ਇਕੱਠੇ ਹੋ ਗਏ ਨੇ, ਜਿਨ੍ਹਾਂ ਨੇ ਲੋਕਾਂ ਨੂੰ ਠੱਗਿਆ, ਝੂਠ ਮਾਰਿਆ। ਕਾਂਗਰਸੀਆਂ ਨੇ ਘਰ ਘਰ ਨੌਕਰੀ, ਕਰਜ਼ਾ ਮਾਫੀ ਦੀ, ਇਹਨੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ, ਦੋਨਾਂ ਨੇ ਝੂਠ ਮਾਰ ਕੇ ਕੁਰਸੀ ਦਾ ਲਾਹਾ ਲਿੱਤਾ। ਅੱਜ ਇਕੱਠੇ ਹੋਏ ਨੇ ਕੁਰਸੀ ਤਾਈਂ ਪਹੁੰਚਣ ਵਾਸਤੇ, ਇਸ ਕਰਕੇ ਨਹੀਂ ਕਿ ਲੋਕਾਂ ਦੀ ਕੋਈ ਸੇਵਾ ਕਰਨੀ। ਉਸ ਅਕਾਲੀ ਦਲ ਨੂੰ ਦੂਰ ਕਿਵੇਂ ਰੱਖੀਏ, ਇਕੱਲੇ ਤਾਂ ਰੱਖ ਨਹੀਂ ਸਕਦੇ, ਇਕੱਠੇ ਹੋ ਕੇ ਰੱਖੀਏ। ਸੋ ਇਹਨਾਂ ਦਾ ਪਰਦਾ ਫਾਸ਼ ਹੈ। ਲੋਕੀ ਇਹਨਾਂ ਦੇ ਝੂਠ ਨੂੰ ਹੁਣ ਸਾਰਾ ਸਮਝ ਗਏ, ਚਾਨਣ ਹੋ ਗਿਆ ਹੈਗਾ ਤੇ ਮੈਂ ਉਮੀਦ ਕਰਦੀ ਹਾਂ ਕਿ ਵੋਟ ਦੀ ਚੋਟ ਮਾਰ ਕੇ ਇਹੋ ਜਿਹੀ ਸੱਟ ਮਾਰਨਗੇ, ਇਹਨਾਂ ਦੋਨਾਂ ਲੁਟੇਰਿਆਂ ਨੂੰ ਸਬਕ ਸਿਖਾਣਗੇ ਕਿ ਝੂਠ ਮਾਰੋਗੇ ਤਾਂ ਲੋਕਾਂ ਦਾ ਸਾਥ ਨਹੀਂ, ਲੇਕਿਨ ਸੱਚੀ ਸੁੱਚੀ ਆਪਣੀ ਪੰਥ ਦੀ ਪੰਥਕ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਤਕੜੀ ਦਾ ਸਾਥ ਲੋਕੀ।